ਹਾਂਜੀ, ਤਾਂ ਕਿਵੇਂ ਫਿਰ ਸਾਰੇ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਡਿਫਰੈਂਟ ਡਿਫਰੈਂਟ ਕਾਫੀ ਤਰ੍ਹਾਂ ਦੀ ਪੁਸ਼ ਲਗਾਵਾਂਗੇ, ਤੁਹਾਨੂੰ ਲਗਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਪਰਫਾਰਮ ਕਰ ਰਹੀਆਂ ਤੇ ਕਿਸ ਤਰ੍ਹਾਂ ਲਗਾਉਣੀਆਂ ਨੇ। ਤੇ ਸਾਡੀ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਸਾਡੇ ਚੈਨਲ ਨੂੰ subscribe ਜ਼ਰੂਰ ਕਰੋ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਇਹਦੇ ਵਿੱਚ ਆਪਾਂ ਪੰਜ ਤੋਂ ਛੇ ਪੁਸ਼ਅਪ ਵੇਰੀਏਸ਼ਨ ਤੁਹਾਨੂੰ ਕਰਕੇ ਦਿਖਾਵਾਂਗੇ, ਲਾ ਕੇ ਦਿਖਾਵਾਂਗੇ। ਚਲੋ ਕਰਦੇ ਸਟਾਰਟ।
ਹਾਂਜੀ, ਤਾਂ ਆਪਣੀ ਇਹ ਐਕਸਰਸਾਈਜ਼ ਦਾ ਨਾਂ ਹੈਗਾ ਸੁਪਰਮੈਨ ਪੁਸ਼ਅਪ। ਇਹ ਐਕਸਰਸਾਈਜ਼ ਦੇ ਆਪਾਂ ਦੋ ਤੋਂ ਤਿੰਨ ਸੈੱਟ ਲਾ ਸਕਦੇ ਹਾਂ, ਜਿਹਦੇ ਵਿੱਚ ਆਪਾਂ ਦਸ ਤੋਂ ਬਾਰਾਂ ਰੈਪ ਪਰਫੋਰਮ ਕਰ ਸਕਦੇ ਹਾਂ। ਕੁਛ ਇਸ ਤਰ੍ਹਾਂ ਪਰਫੋਰਮ ਕਰਨੀ ਹੈ, ਦੇਖ ਲਓ ਵੀਰੇ। ਹਾਂਜੀ ਹਾਂਜੀ ਆਪਣੀ ਅਗਲੀ ਪੁਸ਼ਅਪ ਹੈਗੀ ਆ ਕਲੈਪਿੰਗ ਪੁਸ਼ਅਪ। ਇਹਦੇ ਆਪਾਂ ਦੋ ਤੋਂ ਤਿੰਨ ਸੈੱਟ ਪਰਫੋਰਮ ਕਰ ਸਕਦੇ ਹਾਂ, ਦਸ ਤੋਂ ਬਾਰਾਂ ਰੈਪ ਲਗਾ ਸਕਦੇ ਹਾਂ ਇਹਦੇ ਵਿੱਚ। ਹਾਂਜੀ, ਆਪਣੀ ਅਗਲੀ ਐਕਸਰਸਾਈਜ਼ ਹੈਗੀ ਹੈ ਜੀ ਪਿਕਅਪ ਪੁਸ਼ਅਪ। ਇਹਦੇ ਵਿੱਚ ਆਪਾਂ ਤਿੰਨ ਤੋਂ ਚਾਰ ਸੈੱਟ ਪਰਫੋਰਮ ਕਰ ਸਕਦੇ ਹਾਂ, ਜਿਹਦੇ ਵਿੱਚ ਆਪਾਂ ਦਸ ਤੋਂ ਬਾਰਾਂ ਰੈਪ ਰੱਖ ਸਕਦੇ ਹਾਂ। ਕੁਛ ਇਸ ਤਰ੍ਹਾਂ ਪਰਫੋਰਮ ਕਰਨੀ ਹੈ ਇਹ ਐਕਸਰਸਾਈਜ਼, ਬਹੁਤ ਹੀ ਵਧੀਆ ਐਕਸਰਸਾਈਜ਼ ਹੈ ਜੀ।
ਹਾਂਜੀ, ਆਪਣੀ ਅਗਲੀ ਐਕਸਰਸਾਈਜ਼ ਹੈਗੀ ਹੈ ਕਮਾਂਡੋ ਪੁਸ਼ਅਪ। ਇਹਦੇ ਤੁਸੀਂ ਦੋ ਤੋਂ ਤਿੰਨ ਸੈੱਟ ਲਗਾ ਸਕਦੇ ਹੋ, ਜਿਹਦੇ ਵਿੱਚ ਦਸ ਤੋਂ ਬਾਰਾਂ ਰੈਪ ਲਗਾ ਸਕਦੇ ਹੋ। ਬਹੁਤ ਹੀ ਵਧੀਆ ਐਕਸਰਸਾਈਜ਼ ਹੈ ਇਹ। ਆਪਣੀ ਅਗਲੀ ਐਕਸਰਸਾਈਜ਼ ਹੈਗੀ ਹੈ ਬਰਪੀਸ ਪਲੱਸ ਫੁੱਟ ਟੱਚ ਕਰਨੇ। ਇਸ ਤਰ੍ਹਾਂ ਪੁਸ਼ਅਪ ਲਗਾਉਣ ਤੋਂ ਬਾਅਦ ਦੋ ਤੋਂ ਤਿੰਨ ਸੈੱਟ ਪਰਫੋਰਮ ਕਰ ਸਕਦੇ ਹੋ, ਦਸ ਤੋਂ ਬਾਰਾਂ ਰੈਪ ਲਗਾ ਸਕਦੇ ਹੋ। ਬਹੁਤ ਹੀ ਬੈਨੀਫੀਸ਼ੀਅਲ ਅਤੇ ਪੂਰੀ ਸਟਰੈਂਥ ਨਾਲ ਇਹ ਕਰ ਸਕਦੇ ਹੋ ਤੁਸੀਂ। ਇਹਦੇ ਨਾਲ ਬੋਡੀ 'ਤੇ ਬਹੁਤ ਹੀ ਵਧੀਆ ਕਟਿੰਗ ਵੀ ਪੈ ਜਾਂਦੀ ਆ ਅਤੇ ਤੁਹਾਡੀ ਸਟਰੈਂਥ ਵੀ ਬਹੁਤ ਵਧੀਆ ਵੱਧਦੀ ਆ। ਚਲੋ, ਇਸ ਤਰ੍ਹਾਂ ਇਹ ਪੁਸ਼ਅਪ ਲਗਾਉਣੀ ਹੈਗੀ, ਦੇਖੋ।
ਹਾਂਜੀ, ਤਾਂ ਫਿਰ ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ ਇਹ ਵੀਡੀਓ? ਤੇ ਇਹ ਵੀਡੀਓ ਦੇ ਵਿੱਚ ਅਸੀਂ ਪੰਜ ਤੋਂ ਛੇ ਤੁਹਾਨੂੰ ਪੁਸ਼ਅਪ ਵੇਰੀਏਸ਼ਨ ਦੱਸੀਆਂ ਨੇ, ਜਿਹੜੀ ਆਪਣੀ ਚੈਸਟ ਲਈ ਤੇ ਆਪਣੇ ਸ਼ੋਲਡਰ ਤੇ ਆਪਣੇ ਬਾਈਸੈਪ ਲਈ ਬਹੁਤ ਹੀ ਬੈਨੀਫੀਸ਼ੀਅਲ ਆ। ਤੇ ਇਸ ਤਰ੍ਹਾਂ ਦੀ fitness ਰਿਲੇਟਡ ਵੀਡੀਓ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਤੇ ਜੇਕਰ ਸਾਡੇ ਚੈਨਲ ਨੂੰ ਹਜੇ ਤੱਕ ਤੁਸੀਂ subscribe ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ subscribe ਜ਼ਰੂਰ ਕਰੋ। ਚਲੋ ਮਿਲਦੇ ਹਾਂ ਫਿਰ ਤੁਹਾਡੇ ਨਾਲ ਇੱਕ ਹੋਰ ਨਵੀਂ ਵੀਡੀਓ ਲੈ ਕੇ। Thank you, ਧੰਨਵਾਦ।